ਵੀਰ ਜੀ, ਆ ਕਿਹੜੇ ਘੋੜੀ ਦੀ ਬੱਚੀ ਹੈ ਜੀ?
ਇਹ ਬੁਲੰਦ ਦੀ ਹੈ ਜੀ।
ਬੁਲੰਦ ਦੀ ਹੈ ਜੀ?
ਹਾਂਜੀ, ਬੁਲੰਦ ਘੋੜੇ ਦੀ ਹੈ ਜੀ, ਮੱਝੂ ਕੇ ਲਾਈਨ ਦੀ ਘੋੜੀ ਆ।
ਤੇ ਠੀਕ ਹੈ ਜੀ। ਤੇ ਕਿੰਨੀ ਉਮਰ ਕਰ ਗਈ ਹੈ ਜੀ?
ਉਮਰ ਹੋ ਗਈ ਜੀ ਅੱਠ ਸਾਲ।
ਅੱਠ ਸਾਲ। ਤੇ ਹੁਣ ਇਸ ਟਾਈਮ ਗੱਭਣ ਆ ਜੀ ਕਿੱਦਾਂ?
ਗੱਭਣ ਹੈ ਜੀ ਹੁਣ।
ਕਿੰਨੇ ਮਹੀਨੇ ਦੀ ਗੱਭਣ ਹੈ ਜੀ?
ਇਹ ਹੋ ਗਈ ਹੈ ਜੀ ਦੋ ਮਹੀਨਿਆਂ ਦੀ।
ਦੋਵਾਂ ਮਹੀਨੇ ਦੀ ਗੱਭਣ।
ਚੈੱਕ, ਹਾਂਜੀ, ਚੈੱਕ ਚੈੱਕ ਪਾਸ ਹੈ।
ਕਿਹੜੇ ਘੋੜੇ ਤੋਂ ਜੀ? ਹਾਂਜੀ।
ਇਹ ਸਾਡੇ ਕੋਲ ਹੀ ਵਛੇਰਾ ਜੀ ਦੁੱਲੇ ਦਾ।
ਕੀ ਨਾਮ ਜੀ ਉਹਦਾ?
ਉਹਦਾ ਨਾਮ ਹੈ ਜੀ ਜੋਧਾ।
ਕੀ ਉਮਰ ਕਰ ਗਿਆ ਜੀ?
ਉਮਰ ਉਹ ਹੋ ਗਿਆ ਜੀ ਹੁਣ ਅਠਾਈ ਮਹੀਨਿਆਂ ਦਾ।
ਠੀਕ ਹੈ ਜੀ।
ਅਠਾਈ ਮਹੀਨਿਆਂ ਦਾ ਤੇ ਹਾਈਟ ਕਰ ਗਿਆ ਸੱਤਰ ਇੰਚ।
ਅੱਛਾ, ਸੱਤਰ ਇੰਚ ਹਾਈਟ ਕਰ ਗਿਆ।
ਹਾਂਜੀ ਹਾਂਜੀ।
ਉਹ ਤੋਂ ਪ੍ਰੈਗਨੈਂਟ ਹੈ ਜੀ ਇਹ?
ਹਾਂਜੀ, ਉਹ ਤੋਂ ਪ੍ਰੈਗਨੈਂਟ ਹੈ ਜੀ।
ਠੀਕ ਹੈ ਜੀ। ਤੇ ਉਹ ਦੂਸਰੀ ਘੋੜੀ ਹੈ ਜੀ ਆ ਜਿਹੜੀ?
ਇਹ ਘੋੜੀ ਜੀ ਦੇਵ ਦੇਵ ਘੋੜੇ ਦੀ ਆ, ਦੇਵ ਸਾਹਿਬ ਦੀ।
ਠੀਕ ਹੈ ਜੀ, ਦੇਵ ਸਾਹਿਬ ਦੀ।
ਹਾਂਜੀ।
ਤੇ ਕਿੰਨੀ ਉਮਰ ਕਰ ਗਈ ਹੈ ਜੀ ਇਹ?
ਇਹ ਹੋ ਗਈ ਜੀ ਚਾਰ ਦੰਦ।
ਗੱਭਣ ਆ ਜੀ?
ਨਹੀਂ, ਇਹ ਖਾਲੀ ਹੈ ਜੀ।
ਠੀਕ ਹੈ ਜੀ, ਓਕੇ।
ਮਿਲੀ ਹੋਈ ਹੈ ਵੈਸੇ, ਚੈੱਕ ਪਾਸ ਨਹੀਂ ਹੋਈ ਹੈ, ਦਿਨ ਥੋੜੇ ਹੋਏ ਆ ਇਹਨੂੰ ਮਿਲੀ ਨੂੰ।
ਅੱਛਾ ਅੱਛਾ, ਠੀਕ ਹੈ ਜੀ। ਮਤਲਬ ਕਿਹੜੇ ਘੋੜੇ ਤੋਂ ਦੱਬ ਦਿੱਤਾ ਜੀ ਇਹਨੂੰ?
ਉਸੇ ਤੋਂ ਹੀ ਦਿੱਤਾ ਜੀ, ਜੋਧੇ ਤੋਂ ਹੀ।
ਅੱਛਾ, ਜੋਧੇ ਤੋਂ ਹੀ।
ਹਾਂਜੀ, ਜੋਧੇ ਤੋਂ ਹੀ।
ਸੱਤਰ ਇੰਚ ਤੋਂ, ਸੱਤਰ ਇੰਚ ਵਾਲੇ।
ਹਾਂਜੀ।
ਤੇ ਵੀਰ ਜੀ, ਇਹਨਾਂ ਦੀ ਕੀ ਡਿਮਾਂਡ ਕਰਦੇ ਇਹ ਦੋਵਾਂ ਦੀ?
ਡਿਮਾਂਡ ਤਾਂ ਦੋਨਾਂ ਦੀ ਦਸ ਦਸ ਲੱਖ ਰੁਪਏ ਕਰ ਰਹੇ ਆ।
ਠੀਕ ਹੈ ਜੀ, ਓਕੇ। ਬਾਕੀ ਮਾਣ ਤਾਨ ਹੋ ਜਾਊਗਾ ਜੀ ਇਹ ਮੌਕੇ।
ਬਿਲਕੁਲ ਹੋ ਜਾਊਗਾ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬਹਿ ਕੇ ਤੁਸੀਂ ਗੱਲ ਕਰ ਸਕਦੇ ਜੀ ਵੀਰ ਹੋਣਾ ਨਾਲ। ਵੀਰ ਹੋਣੀ ਬਹੁਤ ਚੰਗੇ ਆ, ਤੁਸੀਂ ਕਰ ਸਕਦੇ ਗੱਲ। ਆਹ ਵੀਰ ਜੀ ਡਿਟੇਲ ਜੀ ਇਹ
ਇਹ ਜੀ ਗਜਰਾਜ ਘੋੜੇ ਦੀ ਆ।
ਗਜਰਾਜ ਦੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚੋਲਾ ਸਾਹਿਬ ਵਾਲੇ ਦੀ।
ਤੇ ਤੇ ਹੁਣ ਕੀ ਆ, ਗੱਭਣ ਆ ਜੀ, ਖਾਲੀ ਹੈ ਜੀ?
ਹਾਂਜੀ। ਇਹ ਗੱਭਣ ਹੈ ਜੀ। ਇਹ ਬਾਬੇ ਸਾਹਿਬ ਕੋਲ ਘੋੜਾ ਨਹੀਂ ਤੁਹਾਡੇ ਅੰਮ੍ਰਿਤਸਰ?
ਕਿਹੜੇ ਘੋੜੇ ਤੋਂ ਜੀ? ਹਾਂਜੀ ਆਇਆ ਜੀ। ਕਿਹੜਾ ਨਵਾਂ ਘੋੜਾ, ਪ੍ਰਭਾਤ?
ਨਹੀਂ, ਪ੍ਰਭਾਤ ਨਹੀਂ ਜੀ, ਜਿਹੜਾ ਦੂਸਰਾ ਕਾਂਟੇ ਵਾਲਾ।
ਅੱਛਾ, ਦੂਜਾ ਆਪਣਾ ਕਾਂਟੇ ਵਾਲਾ ਜਹਾਂਗੀਰ ਜੀ।
ਹਾਂਜੀ, ਜਹਾਂਗੀਰ ਜੀ।
ਅੱਛਾ, ਜਹਾਂਗੀਰ ਤੋਂ ਗੱਭਣ ਆ, ਠੀਕ ਹੈ।
ਹਾਂਜੀ, ਉਹ ਤੋਂ ਗੱਭਣ ਹੈ ਜੀ ਦੋ ਮਹੀਨਿਆਂ ਦੀ।
ਦੋਵਾਂ ਮਹੀਨਿਆਂ ਦੀ। ਠੀਕ। ਕੀ ਡਿਮਾਂਡ ਕਰਦੇ ਵੀਰ ਜੀ ਇਹਦੀ?
ਹਾਂਜੀ ਹਾਂਜੀ। ਇਹਦੀ ਬਾਰਾਂ ਲੱਖ ਰੁਪਏ ਹੈ ਜੀ।
ਬਾਰਾਂ ਲੱਖ ਰੁਪਈਆ।
ਹਾਂਜੀ।
ਠੀਕ ਹੈ। ਤੇ ਆਪ ਕਿਹੜੇ ਘੋੜੇ ਦੀ ਜੀ ਵੀਰ?
ਇਹ ਗਜਰਾਜ ਦੀ ਜੀ।
ਗਜਰਾਜ ਜੀ। ਠੀਕ ਹੈ।
ਹਾਂਜੀ।
ਤੇ ਨੈਕਸਟ ਆ ਜੀ ਜਿਹੜੀ ਆ ਵੀਰ ਜੀ?
ਇਹ ਪੰਚ ਕਲਿਆਣ ਹੈ ਜੀ, ਇਹ ਰਾਜ ਘੋੜੇ ਦੀ ਆ, ਸ਼ੇਖਰ ਵਾਲੇ ਦੀ।
ਠੀਕ ਹੈ, ਪੰਜ ਕਲਿਆਣ ਤੇ ਰਤਨਾਕਰ ਦੀ।
ਹਾਂਜੀ ਹਾਂਜੀ, ਰਤਨਾਕਰ ਦੀ ਪੋਤੀ ਆ। ਹਾਂਜੀ, ਰਤਨਾਕਰ ਦੀ ਪੋਤੀ ਹੈ।
ਠੀਕ ਹੈ ਜੀ।
ਹਾਂਜੀ।
ਮਾਨ ਲਓ ਜੀ, ਪਤਾ ਜੀ ਕੋਈ ਡਿਟੇਲ ਦੀ?
ਮਾਂ ਬੰਨਿਓ, ਮਾਂ ਇਹਦੀ ਕਨ੍ਹਈਏ ਦੀ ਹੈ ਜੀ। ਹਾਂਜੀ।
ਓਕੇ, ਠੀਕ ਹੈ। ਤੇ ਹੁਣ ਇਹਦੀ ਗੱਭਣ ਆ ਜੀ, ਇਹ ਖਾਲੀ ਹੈ ਜੀ?
ਨਹੀਂ, ਇਹ ਖਾਲੀ ਹੈ ਜੀ।
ਅੱਛਾ, ਦੋ- ਇਹਨੂੰ ਜੱਬ ਦੋਗੇ ਆਪਣਾ ਮਾਰਚ ਦੇ?
ਇਹਨੂੰ ਹੁਣ ਅ, ਫਰਵਰੀ ਚ ਮਿਲਾਵਾਂਗੇ। ਹਾਂਜੀ, ਇਸ ਟਾਈਮ ਖਾਲੀ ਹੈ।
ਠੀਕ ਹੈ ਜੀ, ਠੀਕ ਹੈ। ਉਮਰ ਕਿੰਨੀ ਹੈ ਜੀ?
ਉਮਰ ਹੋ ਗਈ ਜੀ ਪੰਜ ਸਾਲ।
ਪੰਜ ਸਾਲ। ਠੀਕ ਹੈ।
ਹਾਂਜੀ ਹਾਂਜੀ, ਦਿੱਤਾ ਜੀ ਇਹਨੇ, ਸ਼ੋਅ ਵੀ ਜਿੱਤਿਆ ਘੋੜੀ ਨੇ ਛੇ ਸੱਤ।
ਬੱਚਾ ਬੁੱਚਾ ਦਿੱਤਾ ਇਹਨੇ ਪਹਿਲਾਂ ਕੋਈ? ਅੱਛਾ, ਸ਼ੋਅ ਵੀ ਜਿੱਤੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਜੀ ਵੀਰ ਜੀ?
ਇਹਦੀ ਪੰਦਰਾਂ ਲੱਖ ਰੁਪਏ ਜੀ।
ਪੰਦਰਾਂ ਲੱਖ। ਠੀਕ ਆ, ਓਕੇ। ਤੇ ਆ ਵੀ ਆ ਜੀ ਬਸ਼ੇਰਾ ਕਿ ਘੋੜੀ ਹੈ ਜੀ?
ਇਹ ਬੱਚੀ ਹੈ ਜੀ।
ਅੱਛਾ, ਬੱਚੀ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹੜੇ ਘੋੜੇ ਦੀ ਹੈ ਜੀ?
ਇਹ ਲਾਲ ਰਤਨ ਦੀ ਹੈ ਜੀ।
ਲਾਲ ਰਤਨ ਦੀ।
ਹਾਂਜੀ।
ਠੀਕ ਆ। ਤੇ ਕਿੰਨੀ ਉਮਰ?
ਇਹ ਹੋ ਗਈ ਪੰਦਰਾਂ ਪੰਦਰਾਂ ਮਹੀਨਿਆਂ ਦੀ ਹੈ।
ਹਾਂਜੀ, ਪੰਦਰਾਂ ਮਹੀਨੇ ਦੀ। ਤੇ ਹਾਈਟ ਕਿੰਨੀ ਕਰ ਗਈ ਹੈ ਜੀ?
ਹਾਈਟ ਹੁਣ ਇਕਾਹਠ ਇੰਚ ਹੈ ਜੀ।
ਬਹੁਤ ਵਧੀਆ ਜੀ। ਪੰਦਰਾਂ ਮਹੀਨੇ ਦੀ ਬਸ਼ੇਰੀ ਹੈ ਜੀ, ਲਾਲ ਰਤਨ ਦੀ, ਕੱਦ ਇਕਾਹਠ ਇੰਚ ਕਰ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੇਖ ਸਕਦੇ ਜੀ, ਪੰਦਰਾਂ ਮਹੀਨੇ ਦੀ ਇਕਾਹਠ ਇੰਚ ਕੱਦ ਕਰ ਗਈ ਹੈ ਜੀ। ਵਧੀਆ ਘੋੜੀ ਬਣੂਗੀ, ਵਧੀਆ ਤਿਆਰ ਹੋਊਗੀ ਬੱਚੀ।
ਇਹ ਬਹੁਤ ਹਾਈਟ ਬਹੁਤ ਕਰ ਜੂਗੀ ਜੀ, ਪੈਂਹਠ ਇੰਚ ਘੋੜੀ ਬਣੂਗੀ।
ਹਾਂਜੀ, ਪੈਂਹਠ ਛਿਆਹਠ ਨੂੰ ਹੱਥ ਪਾਊਗੀ ਜੀ ਘੋੜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹਦੀ ਕੀ ਡਿਮਾਂਡ ਕਰਦੇ ਵੀ? ਸੇਲ ਵਾਸਤੇ ਜੀ, ਵਿਖਾਉਣ ਵਾਸਤੇ ਆ?
ਹਾਂਜੀ ਹਾਂਜੀ, ਸੇਲ ਵਾਸਤੇ ਜੀ।
ਸੇਲ ਵਾਸਤੇ ਆ, ਠੀਕ ਆ, ਓਕੇ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਵੀਰ ਜੀ?
ਇਹਦੀ ਸਤਾਰਾਂ ਲੱਖ ਰੁਪਏ ਹੈ ਜੀ।
ਸਤਾਰਾਂ ਲੱਖ ਰੁਪਈਆ, ਠੀਕ ਹੈ ਜੀ।
ਹਾਂਜੀ।
ਤੁਸੀਂ ਵੇਖ ਸਕਦੇ ਆ ਜੀ। ਆਵੇ ਆਪਣਾ ਜੀ ਬਸ਼ੇਰੀ,
ਉਧਰੋਂ ਮਾਰੀ।
ਇਹ ਬਸ਼ੇਰੀ ਆਪਣੀ ਹੈ ਜੀ ਵੀਰ ਜੀ?
ਇਹ ਬੱਚੀ ਹੈ ਜੀ ਸਪਤਾਸ਼ ਘੋੜੇ ਦੀ।
ਸਪਤਾਸ਼ ਦੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਮਾਂ ਵਾਲੇ ਪਾਸਿਓ ਜੀ ਦੀ?
ਮਾਂ ਵਾਲੇ ਪਾਸਿਓਂ ਜੀ ਇਹ ਹੈ ਤਾਂ ਅਲੀਸ਼ਾਨ ਲਾਈਨ ਦੀ ਹੈ ਜੀ, ਮਦਰ ਵੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨੀ ਉਮਰ ਕਰ ਗਈ ਹੈ ਜੀ?
ਇਹ ਡੇਢ ਸਾਲ ਦੀ ਹੋ ਗਈ।
ਡੇਢ ਸਾਲ ਦੀ, ਮਤਲਬ ਕਿ
ਹਾਂਜੀ ਹਾਂਜੀ। ਹਾਈਟ ਇਹਦੀ ਵੀ ਬਾਹਠ, ਹੁਣ ਇਸ ਟਾਈਮ ਬਾਹਠ ਇੰਚ ਹੈ ਜੀ।
ਅਠਾਰਾਂ ਕੁ ਮਹੀਨੇ ਦੀ ਹੋ ਗਈ, ਅਠਾਰਾਂ ਮਹੀਨਿਆਂ ਦੀ।
ਹਾਂ, ਅਠਾਰਾਂ ਮਹੀਨਿਆਂ ਦੀ ਹੋ ਗਈ।
ਤੇ ਹਾਈਟ ਕਰ ਗਈ ਹੈ ਜੀ ਬਾਹਠ ਇੰਚ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਹਠ ਇੰਚ ਜੀ। ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਵੀਰ ਜੀ?
ਇਹਦਾ ਵੀਹ ਲੱਖ ਰੁਪਏ ਜੀ।
ਵੀਹ ਲੱਖ ਰੁਪਈਆ, ਠੀਕ ਆ, ਓਕੇ ਜੀ।
ਹਾਂਜੀ।
ਵੇਖ ਸਕਦੇ ਹੋ ਵੀਰ ਜੀ ਤੁਸੀਂ ਮੁਕਤਸਰ ਮੰਡੀ ਤੇਰਾਂ ਤਰੀਕ। ਤੇ ਵੀਰ ਜੀ, ਆਪਣੇ ਸਟੱਡ ਫਾਰਮ ਦਾ ਨਾਮ ਦੱਸਿਓ ਜੀ।
ਆਪਣੇ ਸਟੱਡ ਫਾਰਮ ਦਾ ਚਹਿਲ ਫਾਰਮ ਬਠਿੰਡਾ ਜੀ।
ਚਾਲ ਚਾਹਲ ਫਾਰਮ ਬਠਿੰਡਾ ਜੀ।
ਹਾਂਜੀ ਹਾਂਜੀ।
ਇਹ ਮੇਰੇ ਖਿਆਲ ਆ ਜੀ ਜਦੋਂ ਆਪਾਂ ਜਾਂਦੇ ਆ ਜੀ, ਸਿੱਧਾ ਮੇਨ ਰੋਡ ਤੇ ਹੀ ਆ ਜਾਂਦਾ ਹਨਾ?
ਮੇਨ ਰੋਡ ਤੇ ਜੀ, ਜਦੋਂ ਆਪਾਂ ਬਠਿੰਡੇ ਤੋਂ ਤਲਵੰਡੀ ਰੋਡ ਜਾਂਦੇ ਆ,
ਹਾਂਜੀ, ਸ਼ੁਰੂ ਤੋਂ ਬੋਲਿਓ।
ਬਠਿੰਡੇ ਤੋਂ ਜਦੋਂ ਆਪਾਂ ਤਲਵੰਡੀ ਰੋਡ ਜਾਂਦੇ ਆ, ਸਿਟੀ ਕ੍ਰਾਸ ਕਰਕੇ ਅੰਡਰ ਬ੍ਰਿਜ ਕ੍ਰਾਸ ਕਰਨ ਸਾਰੀ ਆਪਣਾ ਹਾਈਵੇ ਤੇ ਫਾਰਮ ਹੈ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਹਾਂ, ਆਪਣਾ ਫਾਰਮ ਦਾ ਨਾਮ ਬੋਲ ਦਿਓ ਇੱਕ ਵਾਰੀ ਫਿਰ।
ਚਹਿਲ ਫਾਰਮ ਜੀ।
ਚਾਹਲ ਫਾਰਮ ਬਠਿੰਡਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਵੀਰ ਜੀ ਧੰਨਵਾਦ ਤੁਹਾਡਾ ਜੀ, thank you ਜੀ।
ਠੀਕ ਹੈ ਜੀ, thank you.
ਓਕੇ। ਅੱਗੇ ਆ ਤੁਸੀਂ ਵੀਰ ਜੀ ਬਸ਼ੇਰੀ ਘੋੜੀ ਹੈ ਜੀ?
ਇਹ ਘੋੜੀ ਹੈ ਜੀ, ਇਹ ਹੈ ਆਪ ਦਿਲਸ਼ਾਨ ਘੋੜੇ ਦੀ, ਫੂਲ ਸਿੰਘ ਵਾਲੇ ਦੀ ਜੀ।
ਹਾਂਜੀ, ਦਿਲਸ਼ਾਨ ਦੀ, ਠੀਕ ਹੈ ਜੀ। ਹਾਂਜੀ, ਫੂਲ ਸਿੰਘ ਵਾਲੀ ਜੀ,
ਤੇ ਉਮਰ ਇਹਦੀ ਹੋ ਗਈ ਪੰਜ ਸਾਲ, ਹਾਈਟ ਪ੍ਰੋਪਰ ਹੈਗੀ ਬਾਹਠ ਇੰਚ।
ਠੀਕ ਹੈ ਜੀ। ਤੇ ਹੁਣ ਹੁਣ ਗੱਭਣ ਆ ਜੀ?
ਨਹੀਂ, ਹਲੇ ਖਾਲੀ ਹੈ।
ਅੱਛਾ, ਠੀਕ ਹੈ ਜੀ,
ਇਹ ਜਿੰਨੀਆਂ ਘੋੜੀਆਂ ਖਾਲੀ ਹੈ ਸਾਰੀਆਂ ਆਪਾਂ ਮਾਰਚ ਦੇ ਵਿੱਚ ਮੇਟ ਕਰਾਉਣੀ ਹੈ।
ਮੇਟ ਕਰਾਓਗੇ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਵੀਰ ਜੀ, ਆਹ ਚੱਬੀ ਹੈ ਜੀ?
ਇਹ ਕਾਲੀ ਚੰਬੀ ਘੋੜੀ ਹੈ ਜੀ।
ਕਾਲੀ ਚੱਬੀ, ਪੰਜ ਪੰਜ ਕਲਿਆਣ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਆਪ ਜਵਾਲਾਮੁਖੀ ਘੋੜੇ ਦੀ ਹੈ ਜੀ।
ਅੱਛਾ, ਜਵਾਲਾਮੁਖੀ ਦੀ ਹੈ, ਠੀਕ ਹੈ ਜੀ,
ਜੀ, ਇਹ ਆਪ ਜਵਾਲਾਮੁਖੀ ਦੀ ਹੈ।
ਠੀਕ ਹੈ। ਤੇ ਇਹ ਹੁਣ ਪ੍ਰੈਗਨੈਂਟ ਹੈ ਜੀ ਬਾਬੂ?
ਇਹ ਇਹ ਪ੍ਰੈਗਨੈਂਟ ਹੈ ਜੀ, ਦੋ ਮਹੀਨਿਆਂ ਦੀ ਪ੍ਰੈਗਨੈਂਟ ਹੈ ਜੀ।
ਕਿੰਨੇ ਮਹੀਨਿਆਂ ਦੀ? ਕਿਹੜੇ ਘੋੜੇ ਤੋਂ?
ਇਹ ਆਪਣੇ ਕੋਲ ਹੀ ਘੋੜਾ ਜੀ, ਸਮੁੰਦਰ ਦਾ ਬੱਚਾ ਆਪਣੇ ਕੋਲੇ, ਉਸ ਤੋਂ ਗੱਭਣ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ, ਓਕੇ।
ਹਾਂਜੀ।
ਤੇ ਆਹ ਵੀਰ ਜੀ?
ਇਹ ਘੋੜੀ ਹੈ ਜੀ ਨੁਕਰੀ, ਇਹ ਹੈਗੀ ਹੈ ਜੀ ਆਪਣਾ ਨੂਰੇ ਦੀ, ਬਾਕਰਪੁਰ ਵਾਲੇ ਘੋੜੇ ਦੀ।
ਹਾਂਜੀ, ਨੂਰੇ ਬਾਕਰ ਵਾਲੇ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਹੁਣ ਕਿੱਦਾਂ ਗੱਭਣ ਕਰਾਈ ਹੈ ਜੀ ਅੱਗੇ?
ਇਹ ਗੱਭਣ ਹੈ ਜੀ, ਚਾਰ ਮਹੀਨਿਆਂ ਦੀ ਜੀ।
ਕਿੰਨੇ ਮਹੀਨਿਆਂ ਦੀ? ਚਾਰ ਮਹੀਨੇ ਦੀ ਗੱਭਣ ਆ,
ਆਪਣੇ ਵਾਲੇ ਵਛੇਰੇ ਤੋਂ ਹੀ ਗੱਭਣ ਹੈ ਜੀ, ਜਿਹੜਾ ਆਪਣੇ ਕੋਲੇ ਸਮੁੰਦਰ ਦਾ।
ਠੀਕ ਹੈ ਜੀ, ਠੀਕ ਹੈ।
ਹਾਈਟ ਇਹਦੀ ਹੈਗੀ ਤਰੇਹਠ ਇੰਚ ਜੀ।
ਇਹਦੀ ਵੀਰ ਜੀ ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਕਰਦੇ ਆ ਜੀ ਪੰਦਰਾਂ ਲੱਖ ਰੁਪਏ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ।
ਹਾਂਜੀ।
ਉਹ ਵੀ ਜਾਨਵਰ ਆਪਣੇ?
ਇੱਧਰ ਇੱਧਰ ਬਣਾਓ, ਇੱਧਰ ਬਣਾਓ।
ਹਾਂ, ਅੱਛਾ, ਇੱਧਰ ਹੈਗੇ। ਹੈਲੋ।
ਹਾਂਜੀ ਵੀਰ ਜੀ, ਆਹ ਦੀ ਕੀ ਡਿਟੇਲ ਆ ਜੀ?
ਇਹ ਵੀ ਬੱਚੀ ਹੈ ਜੀ।
ਠੀਕ ਹੈ ਜੀ।
ਇਹ ਹੋ ਗਈ ਸਤਾਈ ਮਹੀਨਿਆਂ ਦੀ।
ਸਤਾਈ ਮਹੀਨੇ ਦੀ। ਕਿਹੜੇ ਘੋੜੇ ਦੀ ਆ ਵਾ?
ਇਹ ਲਾਲ ਰਤਨ ਦੀ ਹੈ ਜੀ।
ਲਾਲ ਰਤਨ ਦੀ, ਠੀਕ।
ਪੰਚ ਕਲਿਆਣ ਹੈ ਜੀ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ।
ਓਕੇ, ਤੇ ਕਿੰਨੀ ਹਾਈਟ ਕਰ ਗਈ ਜੀ?
ਹਾਂਜੀ, ਤਰੇਹਠ ਇੰਚ ਹੈ ਜੀ।
ਤਰੇਹਠ ਇੰਚ, ਠੀਕ ਆ, ਓਕੇ।
ਹਾਂਜੀ,
ਤੇ ਕੀ ਡਿਮਾਂਡ ਕਰਦੇ ਵੀਰ?
ਇਹਦੀ ਡਿਮਾਂਡ ਸੋਲਾਂ ਲੱਖ ਰੁਪਏ ਹੈ ਜੀ।
ਸੋਲਾਂ ਲੱਖ ਰੁਪਏ, ਠੀਕ।
ਇਹ ਵੀ ਬੱਚੀ ਹੈ ਜੀ।
ਇਹ ਕਿੰਨੇ ਮਹੀਨੇ ਦੀ?
ਇਹ ਹੋ ਗਈ ਹੈ ਜੀ ਪੰਦਰਾਂ ਮਹੀਨਿਆਂ ਦੀ।
ਪੰਦਰਾਂ ਮਹੀਨਿਆਂ ਦੀ। ਹਾਈਟ ਕਿੰਨੀ ਕਰ ਗਈ ਜੀ ਵੀਰ?
ਹਾਂਜੀ, ਹਾਈਟ ਹੁਣ ਸੱਠ ਤੋਂ ਬਾਹਰ ਹੈ ਜੀ।
ਸੱਠ ਤੋਂ ਬਾਹਰ, ਠੀਕ।
ਇਹ ਆਪਣੇ ਕੋਲ ਹੀ ਘੋੜਾ ਜੀ, ਉਸੇ ਦੀ ਬੱਚੀ ਹੈ, ਆਪਦੀ ਘਰ ਦੀ ਹੋਮ ਬਰੀਡ ਹੈ।
ਹਾਂ, ਇਹ ਕਿਹੜਾ ਘੋੜਾ, ਕਿਹੜੇ ਘੋੜੇ ਦੀ?
ਆਪਣੇ ਕੋਲੇ ਘੋੜਾ ਜੀ ਜਾਦੂ, ਉਹ ਹੈਗਾ ਦਰੋਣੇ ਦਾ, ਕੁਮੈਤ ਪੰਚ ਕਲਿਆਣ ਘੋੜਾ ਸਤਾਹਠ ਇੰਚ, ਉਹਦੀ ਬੱਚੀ ਹੈ ਜੀ।
ਜਾਦੂ, ਠੀਕ ਆ। ਦਰੋਣੇ ਦਾ, ਠੀਕ ਆ। ਠੀਕ ਹੈ ਜੀ, ਓਕੇ, ਠੀਕ ਹੈ।
ਹਾਂਜੀ,
ਆਪਣੇ ਕੋਲ ਵੀਰ ਜੀ ਘਰੇ ਕਿੰਨੇ ਸਟਾਲੀਅਨ ਆ ਜੀ ਇਸ ਟਾਈਮ?
ਘਰੇ ਸਟਾਲੀਅਨ ਆਪਣੇ ਕੋਲੇ ਇਸ ਟਾਈਮ ਜੀ ਦੋ ਸਟਾਲੀਅਨ ਹੈ, ਇੱਕ ਨੁਕਰਾ ਗਾ।
ਹਾਂਜੀ
ਵੈਸੇ ਤਾਂ ਹੁਣ ਤਿੰਨ ਹੀ ਹੋ ਚੱਲੇ ਕਿਉਂਕਿ ਉਹ ਦੁੱਲੇ ਵਾਲਾ ਵਛੇਰਾ ਵੀ ਤਿਆਰ ਹੋ ਗਿਆ, ਤੇ ਪਹਿਲਾਂ ਦੋ ਸਟਾਲੀਅਨ ਸੀ, ਹੁਣ ਉਹਨੂੰ ਹੁਣੇ ਕਵਰਿੰਗ ਤੇ ਛੱਡਣ ਲੱਗਿਆ, ਤਿੰਨ ਘੋੜੀਆਂ ਮੇਟ ਕਰਾਈਆਂ।
ਹਾਂਜੀ। ਅੱਛਾ, ਇੱਕ ਨੁ- ਇੱਕ ਆਪਣੇ ਕੋਲ ਆ ਗਿਆ ਨੁਕਰਾ ਸਟਾਲੀਅਨ, ਇੱਕ ਮਾਰਵਾੜੀ ਤੇ ਇੱਕ ਦੂਜਾ ਆਪਣਾ ਦੁੱਲੇ ਦਾ ਮੱਝੂ ਕੇ ਲੈਣ ਦਾ, ਠੀਕ ਹੈ।
ਹਾਂਜੀ, ਹਾਂ, ਦੁੱਲੇ ਦਾ ਜਿਹੜਾ ਜੀ ਜੋਧਾ। ਹਾਂ, ਜੋਧਾ ਜੀ। ਵੈਸੇ ਪ੍ਰੋਪਰ ਤਾਂ ਪੰਜ ਹੈ, ਇਸ ਟਾਈਮ ਘਰੇ ਤਿੰਨ ਆ, ਦੋ ਮੇਰੇ ਕੋਲੇ ਇੱਥੇ ਆ।
ਅੱਛਾ, ਠੀਕ ਆ। ਅੱਛਾ ਅੱਛਾ, ਠੀਕ ਆ, ਓਕੇ ਓਕੇ, ਠੀਕ ਹੈ ਜੀ,
ਹਾਂਜੀ ਹਾਂਜੀ, ਦੋ ਬੱਚੇ ਇੱਥੇ ਵੀ ਹੈਗੇ ਆ ਜੀ, ਉਹ ਵੀ ਆਪ ਹੀ ਪਾਲੇ ਆ ਜੀ, ਤਿਆਰ ਆ, ਉਹ ਵੀ ਦਿਖਾਉਣੇ ਆ ਤੁਹਾਨੂੰ।
ਠੀਕ ਹੈ ਜੀ। ਤੇ ਵੀਰ ਜੀ ਆਹ ਕਿਹੜੀ ਘੋੜੀ ਦਾ ਜੀ ਬੱਚਾ?
ਇਹ ਵਛੇਰੀ ਹੈ ਜੀ, ਕਾਂਟੇ ਦੀ ਹੈ ਜੀ, ਕਾਲੇ ਕਾਂਟੇ ਦੀ।
ਅੱਛਾ, ਬਸ਼ੇਰੀ ਹੈ, ਠੀਕ। ਕਾ- ਕਾਲੇ ਕਾਂਟੇ ਦੀ, ਠੀਕ। ਕਿੰਨੀ ਉਮਰ ਹੋ ਗਈ ਜੀ?
ਇਹ ਵਛੇਰੀ ਹੋ ਗਈ ਜੀ ਬਾਈ ਮਹੀਨਿਆਂ ਦੀ।
ਕਿੰਨੀ ਉਮਰ ਕਰ ਗਈ ਹੈ?
ਇਹ ਹਾਈਟ ਹੁਣ ਸੱਠ ਇੰਚ ਹੈ ਜੀ, ਪ੍ਰੋਪਰ ਬਾਈ ਮਹੀਨਿਆਂ ਦੀ ਹੈ।
ਹਾਂਜੀ,
ਇਹ ਵੀ ਆਪਣੀ ਘਰ ਦੀ ਹੈ, ਹੋਮ ਬਰੀਡ ਹੈ ਜੀ।
ਠੀਕ ਹੈ, ਓਕੇ ਓਕੇ, ਠੀਕ ਆ।
ਹਾਂਜੀ
ਮਤਲਬ ਤੇ ਘੋੜੀ ਕਿੱਦਾਂ, ਕੀ ਡਿਟੇਲ ਜੀ ਇਹਦੀ ਮਾਂ ਦੀ?
ਹਾਂ, ਇਹਦੀ ਮਦਰ ਹੈਗੀ ਆਪਣੇ ਰਤਨਾਕਰ ਦੀ ਜੀ।
ਰਤਨਾਕਰ ਦੀ, ਠੀਕ ਹੈ। ਡਾਇਰੈਕਟਰ,
ਹਾਂ, ਉਹ ਆਪਣੇ ਕੋਲੇ ਘਰ ਹੀ ਆ ਹੁਣ, ਫਿਰ ਉਹਨੇ ਸੂਣਾਗਾ ਹੁਣ ਦਿਨਾਂ ਤੇ ਰੈਡੀ ਹੈ ਜੀ, ਸੂਣ ਵਾਲੀ ਹੈ ਜੀ ਹੁਣ।
ਠੀਕ ਠੀਕ ਹੈ, ਠੀਕ ਆ, ਠੀਕ ਹੈ ਜੀ।
ਹਾਂਜੀ,
ਕੀ ਡਿਮਾਂਡ ਕਰਦੇ ਵੀਰੇ ਦੀ?
ਇਹਦਾ ਕਰਦੇ ਹਾਂ ਜੀ ਆਪਾਂ ਲੈਣ ਦੇਣ ਇੱਕੋ ਹੀ ਆ ਵੀ ਪੰਦਰਾਂ ਦੀ ਦੇਵਾਂਗੇ, ਮੁੱਲ ਜੋ ਵੀ ਕਰ ਲਈਏ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਇਹ ਵਛੇਰਾ ਜੀ, ਇਹ ਪਟਵਾਰੀ ਘੋੜੇ ਦਾ ਜੀ।
ਅੱਛਾ, ਇਹ ਬਸ਼ੇਰਾ ਜੀ। ਅੱਛਾ, ਪਟਵਾਰੀ ਦਾ। ਕਿੰਨੀ ਉਮਰ ਹੋ ਗਈ ਵੀਰ ਜੀ ਦੀ?
ਹਾਂਜੀ, ਇਹ ਹੋ ਗਿਆ ਜੀ ਸਤਾਈ ਮਹੀਨਿਆਂ ਦਾ।
ਅੱਛਾ, ਸਤਾਈ ਮਹੀਨਿਆਂ ਦਾ। ਕੱਦ ਕਿੰਨਾ ਕਰ ਗਿਆ ਜੀ?
ਹਾਂਜੀ, ਕੱਦ ਹੁਣ ਇਸ ਟਾਈਮ ਚੌਂਹਠ ਹੈ ਜੀ, ਚੁਰਾਸੀ ਰੈਡੀ ਹੈ ਜੀ।
ਚੌਂਹਠ ਇੰਚ, ਠੀਕ ਆ, ਠੀਕ ਆ,
ਵੈਸੇ ਹਲੇ ਹੁਣ ਦੋ ਦੰਦ ਲੱਗ ਰਿਹਾ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ।
ਹਾਂਜੀ, ਇਹ ਵੀ ਬੱਚਾ ਹੀ ਪਾਲਿਆ ਜੀ ਘਰੇ ਆਪਾਂ।
ਇਹ ਵੇਖਣ ਵਾਸਤੇ ਕਿ ਵੇਚਣ ਵਾਸਤੇ?
ਨਹੀਂ, ਇਹ ਦਿਖਾਉਣ ਵਾਸਤੇ, ਹਾਂ, ਨਾਟ ਫੋਰ ਸੇਲ ਹੈ ਜੀ।
ਅੱਛਾ, ਦਿਖਾਉਣ ਵਾਸਤੇ ਹੀ ਲਿਆਂਦਾ। ਇਹਨੂੰ ਤੁਸੀਂ ਬੁਲਾਓਗੇ ਕੱਲ ਬਾਹਰ?
ਹਾਂਜੀ ਹਾਂਜੀ, ਕੱਲ ਨੂੰ ਕੱਢਾਂਗੇ ਇਹਨਾਂ ਨੂੰ ਸਾਰਿਆਂ ਨੂੰ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਬਹੁਤ ਸੋਹਣਾ ਜੀ ਵੀਰ ਜੀ।
ਹਾਂਜੀ, ਬਿਲਕੁਲ ਜੀ।
ਪਿੱਠ ਪੂੜਾ ਤੁਸੀਂ ਵੇਖ ਸਕਦੇ ਜੇ, ਪੋੜ ਵੇਖ ਸਕਦੇ ਤੁਸੀਂ।
ਹਾਂਜੀ
ਹਾਂਜੀ, ਹਾਂ ਹਾਂ, ਡੈਪ ਕੀ ਕਹਿੰਦੇ ਨੇ, ਡੈਪਲ। ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹਨੂੰ ਗੁਲਦਾਰ ਕਹਿ ਦਿੰਦੇ ਆ ਜੀ। ਹਾਂ, ਵੈਸੇ ਤਾਂ ਕਲਰ ਤਾਂ ਗ੍ਰੇ ਹੀ ਆ, ਜਦੋਂ ਆ ਡਿੱਪ ਆ ਜਾਂਦੇ ਆ ਤਾਂ।
ਹਾਂਜੀ ਹਾਂਜੀ। ਐਪਲ ਡੈਪਲ ਡੈਪਲ ਗ੍ਰੇ ਕਹਿ ਦਿੰਦੇ ਉਹਨੂੰ, ਡੈਪਲ ਗ੍ਰੇ ਸਟੇਜ 'ਚ ਆ ਹੁਣ ਹੁਣ ਹੌਲੀ ਹੌਲੀ ਨੀਲਾ ਹੋਊਗਾ, ਹਨਾ।
ਹਾਂ ਹਾਂਜੀ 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 ਹਾਂਜੀ।
ਤੇ ਵੀਰ ਜੀ ਆ
ਇਹ ਵੀ ਵਛੇਰਾ ਜੀ ਦੋ ਦੰਦ ਹੈ ਜੀ ਹਲੇ।
ਇਹ ਹੁਣ ਹਾਈਟ ਨੀਅਰ ਅਬਾਊਟ ਸੱਤਰ।
ਅੱਛਾ ਜੀ। ਇਹ ਮੈਨੂੰ ਲਾਲ ਰਤਨ ਦਾ ਲੱਗਣ ਡਿਆ।
ਇਹ ਨਹੀਂ ਲਾਲ ਰਤਨ ਦਾ ਜੀ, ਇਹ ਦਿਲਬਾਗ ਦਾ ਜੀ।
ਹਾਂਜੀ। ਅੱਛਾ, ਦਿਲਬਾਗ ਰਣੀ ਇਹਦਾ।
ਹਾਂਜੀ ਹਾਂਜੀ, ਦਿਲਬਾਗ ਰਣੀ ਇਹਦਾ।
ਠੀਕ ਆ, ਆਪਣੀ ਘਰ ਦਾ ਹੋਮ ਬਰੀਡ ਹੈ ਵੀ?
ਇਹ ਘਰ ਦਾ ਜੀ, ਘਰ ਦਾ।
ਠੀਕ ਹੈ ਜੀ। ਮਾਂ ਦੀ ਕੀ ਡਿਟੇਲ ਜੀ ਇਹਦੀ?
ਇਹ ਮਾਂ ਇਹਦੀ ਪ੍ਰਭਾਤ ਦੀ ਹੈ ਜੀ।
ਅੱਛਾ, ਪ੍ਰਭਾਤ ਦੀ ਆ। ਠੀਕ ਹੈ ਜੀ।
ਇਸ ਟਾਈਮ ਜੀ ਰੈਡੀ ਸੱਤਰ ਇੰਚ ਰੈਡੀ ਹੈ ਜੀ।
ਇਹ ਸੱਤਰ ਇੰਚ ਹਟੇ ਹਾਈਟ ਕਰ ਗਿਆ।
ਹਾਂ, ਹੁਣ ਇਸ ਟਾਈਮ ਸੱਤਰ ਹੈ ਜੀ।
ਤੇ ਉਮਰ ਕਿੰਨੀ ਹੈ ਇਹਦੀ?
ਉਮਰ ਇਹਦੀ ਹੋ ਗਈ ਜੀ ਮੰਨ ਕੇ ਚਲੋ ਤੀਹ ਮਹੀਨੇ।
ਅ, ਕਿੰਨੇ?
ਤੀਹ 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 ਮੰਥ, ਹਾਂਜੀ।
ਤੀਹ ਮਹੀਨੇ। ਠੀਕ ਹੈ, ਮਤਲਬ ਕਿ ਅਜੇ ਦੋ ਦੰਦ ਹੀ ਆ ਫਿਰ ਬਛੇਰਾ ਹਨਾ, ਬੱਚਾ ਹੀ ਅਜੇ ਤੇ।
ਹਾਂ, ਦੋ ਦੰਦ ਹੈ ਜੀ, ਬੱਚਾ ਹੀ ਹੈ ਜੀ।
ਇਹਦਾ ਮਤਲਬ ਫਿਰ ਕੱਦ ਇਹ ਹੋਰ ਹੀ ਕਰ ਜੂਗਾ ਹਨਾ, ਦੋ ਮਤਲਬ ਹਨਾ ਬਹੱਤਰ ਤਿਹੱਤਰ ਲਾਗੇ ਚੱਲ ਜੂਗਾ ਹਨਾ।
ਹਾਂਜੀ ਹਾਂਜੀ। ਹਾਈਟ ਦੋ ਇੰਚ ਹੋਰ ਕਰ ਜੂਗਾ ਜੀ ਆਰਾਮ ਨਾਲ, ਵੱਧ ਵੀ ਕਰ ਜੇ, ਨਹੀਂ ਦੋ ਤਾਂ ਕਰ। ਹਾਂ- ਹਾਂਜੀ ਹਾਂਜੀ।
ਠੀਕ ਆ, ਆਪਣੇ ਘਰ ਦੀ ਉਹ ਬਰੀਡ ਆ ਹਨਾ।
ਹਾਂਜੀ ਹਾਂਜੀ, ਹੋਮ ਬਰੀਡ ਹੈ ਜੀ।
ਠੀਕ ਹੈ, ਠੀਕ ਆ। ਬਹੁਤ ਸੋਹਣਾ ਬਛੇਰਾ ਵੇਖ ਸਕਦੇ ਹੋ ਤੁਸੀਂ, ਲੈਂਥ ਵੀ ਪੂਰੀ ਪ੍ਰੋਪਰ, ਗਰਦਨ ਸੁੰਬ ਵੇਖ ਸਕਦੇ ਹੋ ਤੁਸੀਂ, ਮਾਰਵਾੜੀ ਪੂਰੇ ਕਰੈਕਟਰ ਆ ਜੀ। ਓਕੇ, ਇਹ ਵੀ ਵੀਰ ਜੀ ਦਿਖਾਉਣ ਵਾਸਤੇ ਆ ਜੀ।
ਹਾਂਜੀ, ਦਿਖਾਉਣ ਵਾਸਤੇ ਜੀ।
ਠੀਕ ਠੀਕ, ਓਕੇ, ਠੀਕ, ਓਕੇ, ਧੰਨਵਾਦ ਵੀਰ ਜੀ।
ਠੀਕ।